ਇੱਕ ਜਣਾ ਨਾਲ ਜਾਇਓ, ਇੱਕ ਜਣਾ ਨਹੀਂ, ਇਹ ਗੱਲ ਇੱਕ ਜਣੇ ਨੂੰ ਨਾਲ ਭੇਜ ਕੇ ਉਹਨੂੰ ਕਿ ਚੈੱਕ ਕਰ ਲਓ। ਪ੍ਰਦੀਪ, ਗੱਲ ਸੁਣ।
ਅਸੀਂ ਦੋ ਜਣੇ ਚੱਲਦੇ ਆਂ।
ਬਾਬਾ ਜੀ, ਬਾਬਾ ਜੀ, ਐਸਐਚਓ ਸਾਹਿਬ, ਐਸਐਚਓ ਦੋ ਜਣੇ ਸਾਨੂੰ ਬੁਲਾ ਲੈਂਦੇ ਨਾਲ। ਇਹ ਧੱਕਾ ਨਾ ਕਰੋ।
ਮੈਂ ਤੈਨੂੰ ਦੱਸਤਾ, ਇਹ ਫਿਲਮ ਚੱਲਦੀ, ਮੇਰਾ ਸਿਰ ਭੰਨੂ।
ਕੋਈ ਨਹੀਂ, ਕੋਈ ਨਹੀਂ, ਚਲੋ।
ਨਹੀਂ ਯਾਰ, ਰੌਲਾ ਚੱਲਦਾ, ਦੁਬਾਰਾ ਦੁਬਾਰਾ ਲਾਉਣੇ ਕਾ ਤੂੰ?
ਨਹੀਂ ਲੱਗੀ, ਨਹੀਂ ਲੱਗੀ ਇਹਨਾਂ ਨੇ।
ਜਿਹੜੀ ਲੱਗੀ ਨਹੀਂ ਲੱਗੀ।
ਐਸਐਚਓ ਸਾਹਿਬ ਨੂੰ ਆ ਲੈਣ ਦਿਓ, ਨਾਲ ਜਾ ਕੇ ਦੇਖੀਏ।
ਨਹੀਂ, ਸਾਨੂੰ ਤੁਸੀਂ ਉੱਪਰ ਭੇਜ ਕੇ ਇੱਧਰ ਤੁਸੀਂ ਫਿਲਮਾਂ ਲਵਾਉਂਦੇ ਹੋ। ਕਿੱਥੋਂ ਲੱਗੀ ਹੈ? ਨਹੀਂ ਲੱਗੀ ਫਿਲਮ।
ਲੱਗੀ ਆ, ਚੈੱਕ ਕੀਤੀ ਆ।
ਤੇ ਦੇਖ ਲੈਣ ਦੋ ਇੱਕ ਵਾਰੀ। ਫਿਰ ਭੇਜ ਦੇ। ਕਦੋਂ ਨਹੀਂ ਇਹ ਧੱਕਾ ਕਰ ਰਿਹਾ, ਇਹਦੀ ਬਾਹ ਵੜਦੀ।
ਹਾਂ ਯਾਰ, ਕਾਹਨੂੰ ਯਾਰ ਫਿਲਮ ਚਲਾਉਣੇ ਕਿਉਂ ਤੁਸੀਂ ਬਾਰ ਬਾਰ ਆ ਕਰੋ ਯਾਰ। ਐਸਐਚਓ ਨੂੰ ਫੋਨ ਕਰੋ।
ਉਹ ਇੱਥੇ ਹੀ ਆਉਂਦੇ, ਅਸੀਂ ਗੱਲ ਕਰਕੇ ਆਏ ਉਹਨਾਂ ਨਾਲ।
ਫਿਰ ਆਹ
ਇੱਥੇ ਹੀ ਆਉਣਗੇ ਉਹ। ਫਿਲਮਾਂ ਕਦੋਂ ਲਵਾਉਣੇ? ਫਿਲਮਾਂ ਕਦੋਂ ਲਵਾਉਣੇ?
ਨਾ ਕਰੋ ਯਾਰ।
ਫਿਲਮਾਂ ਕਦੋਂ ਲਵਾਉਣੇ?
ਮਜਬੂਰੀ ਆ, ਡਿਊਟੀ ਆ ਸਾਡੀ, ਐ ਨਾ ਇਦਾਂ ਨਾ ਕਰੋ। ਇਹ ਤੁਹਾਨੂੰ ਕਿਹਾ ਨਹੀਂ ਐਸਐਚਓ ਸਾਹਿਬ ਆ ਰਹੇ ਨੇ,
ਅੰਦਰ ਐਂਟਰੀ ਬੰਦ ਕਰ ਦਿਓ, ਕਿਸੇ ਨੇ ਨਹੀਂ ਜਾਣਾ।
ਓ ਯਾਰ, ਐਸਐਚਓ ਸਾਹਿਬ ਆ ਰਹੇ ਨੇ, ਉਹਨਾਂ ਦੇ ਨਾਲ ਜਾਇਓ।
ਭੇਜਦਾ ਤੁਸੀਂ ਕਚਹਿਰੀਆਂ।
ਅਸੀਂ ਤਾਂ ਭੇਜੇ ਨਹੀਂ ਤੁਹਾਨੂੰ ਜੀ, ਅਸੀਂ ਨਹੀਂ ਭੇਜੇ।
ਸਾਹਿਬ ਨੇ ਭੇਜਿਆ ਵੇ ਯਾਰ।
ਹੁਣ ਲਾ।
ਆ ਲੈਣ ਦੋ ਉਹਨਾਂ ਨੂੰ।
ਵੀਰੇ ਉੱਤੇ ਗਿਆ ਸੇਵਕ ਵੀਰੇ। ਕਿੱਥੇ ਆ?
ਧੱਕਾ ਨਾ ਕਰੋ, ਉਹ ਵਧੀਆ ਨਹੀਂ ਲੱਗਦੀ ਗੱਲ।
ਆ ਜਾ, ਆ ਜਾ, ਉੱਡਿਆ ਜਲਦੀ।
ਆਵੇ ਤੁਸੀਂ, ਆ ਜਾਓ, ਆ ਜਾਓ। ਓਏ ਕੋਈ ਨਹੀਂ,
ਬਾਕੀ ਖੜਦੇ ਆ, ਬਾਕੀ ਨੂੰ ਕਹਿੰਦੇ ਨਾ, ਬਾਕੀ
ਏਦਾਂ ਨਾ ਕਰੋ, ਆ ਜਾਓ, ਆ ਜਾਓ ਬਾਬਾ ਜੀ, ਆ ਜਾਓ। ਓਏ ਮੇਰੀ ਗੱਲ।
ਓਏ ਬੰਦ ਕਰ ਦਿਓ ਇਹਨੂੰ, ਓਏ ਐਂਟਰੀ ਬੰਦ ਕਰ ਦਿਓ ਯਾਰ, ਇੱਥੇ ਬਾਹਰ ਕੱਢ ਦਿਓ।
ਚਲੇ ਗਏ ਹੁਣ, ਏਦਾਂ ਨਾ ਕਰੋ, ਦੋ ਮਿੰਟ ਗੱਲ ਕਰਦੇ ਹਾਂ।
ਤੁਸੀਂ ਨਾਰਮਲ ਗੱਲ ਕਰਦੇ ਹੋ, ਤੁਸੀਂ ਗੱਲ ਪੈਂਦੇ ਹੋ, ਤੁਸੀਂ ਗੱਲ ਨਹੀਂ।
ਉਹ ਜਾ ਤਾਂ ਲੈਣ ਦੋ, ਕੁਛ ਨਹੀਂ ਕਰਨ ਲੱਗਿਆ, ਜਾ।
ਓਏ ਅੰਦਰ ਜਾਣਾ ਸਾਰਿਆਂ ਦਾ ਬੰਦ ਕਰ ਦੋ। ਗਏ ਆ।
ਬੰਦ ਕਰ ਦੋ, ਬੰਦ ਕਰ ਦੋ। ਸਾਰਿਆਂ ਦਾ ਕਰ ਦੋ, ਕੋਈ ਗੱਲ ਨਹੀਂ।
ਸਾਰਿਆਂ ਦਾ ਬੰਦ।
ਉਹ ਵੇ ਵੀਰੇ ਅੰਦਰ
ਬੰਦ ਹੀ ਕਰਨ ਲੱਗਿਆ, ਬੰਦ ਨਹੀਂ ਜਾਣ ਦੇਣਾ ਕੋਈ ਆਪਾਂ।